ਸਰ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਸਰ ਵੀ ਇਹ ਸਹੀ ਪੈਮਾਨਾ ਨਹੀਂ ਹੁੰਦਾਗਾ, ਮੈਂ ਸਰ ਤੁਹਾਡੇ ਤੋਂ ਤਿੰਨ ਕਾਰਨ ਜਾਣਨਾ ਚਾਹੁੰਦਾ ਕਿ ਸੱਤਾ ਧਿਰ ਨੂੰ ਇਹ ਸੀਟ ਹੈ ਜਿਹੜੀ ਉਹ ਦੁਬਾਰਾ ਕਿਉਂ ਮਿਲ ਗਈ।
ਦੇਖੋ, ਇਹਦੇ ਵਿੱਚ ਸਭ ਤੋਂ ਮਤਲਬ ਵੱਡਾ ਰੀਜ਼ਨ ਤਾਂ ਜਿਹੜਾ ਇੱਕ ਇਹ ਸੀਗਾ ਕਿ ਸਰਕਾਰ ਦੇ ਕੋਲੇ ਜਿਹੜਾ ਹੈਗਾ ਉਹ ਸਰਕਾਰੀ ਮਸ਼ੀਨਰੀ ਜਿਹੜੀ ਹੈਗੀ ਉਹ ਹੁੰਦੀ ਹੈ, ਤੇ ਉਹ ਸਰਕਾਰ ਦੀ ਮਸ਼ੀਨਰੀ ਨੂੰ ਯੂਜ਼ ਕਰਕੇ ਲੋਕਾਂ ਨੂੰ ਬਹੁਤ ਕੁਝ ਦੇ ਸਕਦੀ ਹੈ ਸਰਕਾਰ ਜਿਹੜੀ ਹੈਗੀ ਹੈ। ਚਾਹੇ ਉਹ ਮਤਲਬ ਫੋਰ ਐਗਜ਼ਾਮਪਲ ਉੱਥੇ ਉਹਨਾਂ ਦੇ ਕੋਈ ਕੰਮ ਕਰਵਾਉਣੇ ਹੈਗੇ ਆ, ਕਿਸੇ ਨੇ ਕੋਈ ਟਰਾਂਸਫਾਰਮਰ ਲਗਵਾਉਣਾ, ਕਿਸੇ ਨੇ ਕੋਈ ਪਹੀਆਂ ਲਵਾਉਣੀਆਂ, ਜਿਹੜੇ ਲੋਕਾਂ ਦੇ ਰੋਜ਼ਮਰਰਾ ਦੇ ਜਿਹੜੇ ਉਹਨਾਂ ਦੇ ਪ੍ਰੋਬਲਮ ਹੁੰਦੀਆਂ ਉਹਨੂੰ ਹੱਲ ਕਰ ਜਿਹੜੀ ਸਰਕਾਰ ਕਰ ਸਕਦੀ ਹੈ। ਇਸ ਤੋਂ ਇਲਾਵਾ ਜਿਹੜਾ ਵਿਰੋਧੀ ਦਲ ਹੈਗਾ ਉਹਨੂੰ ਜਿਹੜਾ ਹੈਗਾ ਦਬਾਅ ਵੀ ਸਕਦੀ ਹੈ, ਜਿਵੇਂ ਪੁਲਿਸ ਦੀ ਜਦੋਂ ਵਰਤੋਂ ਵੀ ਕੀਤੀ ਜਾ, ਪੁਲਿਸ ਦੀ ਵਰਤੋਂ ਵੀ ਕਰਦੇ ਆ, ਉਹਦੇ ਵਿੱਚ ਸਰਪੰਚਾਂ ਨੂੰ ਜਿਹੜਾ ਹੈਗਾ ਦਬਾਅ ਬਣਾਉਣ ਵਾਸਤੇ ਵੀਡੀਓ ਜਿਹੜੇ ਹੈਗੇ ਉਹਦਾ ਵੀ ਪੰਜਾਬ ਦੇ ਵਿੱਚ ਯੂਜ਼ ਹੁੰਦਾ ਰਿਹਾ ਹੈਗਾ। ਤੇ ਇਸੇ ਤਰੀਕੇ ਦੇ ਨਾਲ ਜਿਹੜੀਆਂ ਟੈਕਸ ਅਥਾਰਟੀਜ਼ ਹੈਗੀਆਂ ਉਹ ਟ੍ਰੇਡਰਸ ਵਗੈਰਾ ਦੇ ਉੱਪਰ ਵੀ ਦਬਾਅ ਪਾਉਂਦੀ। ਸੋ ਦਬਾਅ ਵੀ ਪਾ ਸਕਦਾ, ਲਾਲਚ ਵੀ ਦੇ ਸਕਦੀ ਹੈ ਸਰਕਾਰ। ਇਹ ਦੋ ਚੀਜ਼ਾਂ ਹੈਗੀਆਂ। ਤੇ ਨਾਲ ਦੀ ਨਾਲ ਇੱਕ ਹੋਰ ਚੀਜ਼ ਹੈਗੀ ਹੈ ਕਿ ਇਹਦੇ ਵਿੱਚ ਇੱਕ ਲੋਕਾਂ ਦੀ ਕੰਡੀਸ਼ਨਿੰਗ ਵੀ ਕਾਫੀ ਹੱਦ ਤੱਕ ਮਿਲਦਾ ਹੁਣ ਪਿਛਲੇ ਬਹੁਤ ਸਾਰੇ ਬਾਈ ਇਲੈਕਸ਼ਨ ਤੋਂ ਹੋ ਚੁੱਕੀ ਹੈ ਕਿ ਲੋਕਾਂ ਨੇ ਵੀ ਆਪਦਾ ਮਨ ਬਣਾਇਆ ਹੁੰਦਾ ਕਿ ਇਹ ਦੇਖੋ ਜੀ ਸਰਕਾਰ ਤਾਂ ਇਹਨਾਂ ਦੀ ਰਹਿਣੀ ਹੈ, ਇਹਦਾ ਇਲੈਕਸ਼ਨ ਦਾ ਜੇ ਅਸੀਂ ਹੋਰ ਕਿਸੇ ਪਾਰਟੀ ਨੂੰ ਜਿਤਾ ਵੀ ਦਈਏ ਤਾਂ ਉਹਦਾ ਵੀ ਸਾਨੂੰ ਫਾਇਦਾ ਨਹੀਂ ਹੋਣਾ, ਸਗੋਂ ਵਧੀਆ ਗੱਲ ਇਹ ਹੈ ਕਿ ਆਪਾਂ ਰੂਲਿੰਗ ਪਾਰਟੀ ਨੂੰ ਜਿਤਾ ਦਿਓ ਤੇ ਇਹ ਤੋਂ ਕੋਈ ਚਾਰ ਆਪਾਂ ਕੰਮ ਕਰਵਾ ਸਕਦੇ ਹਾਂ। ਸੋ ਮੈਨੂੰ ਲੱਗਦਾ ਕਿ ਦੋ ਤਿੰਨ ਕਾਰਨ ਹੈਗੇ, ਇੱਕ ਸਰਕਾਰ ਦਾ ਦਬਾਅ, ਸਰਕਾਰ ਦੀ ਜਿਹੜੀ ਉਹ ਕਹਿੰਦੇ ਆਪਾਂ ਸਾਮ ਦਾਮ ਦੰਡ ਭੇਦ ਦੀ ਨੀਤੀ ਜਿਹੜੀ ਹੈਗੀ ਆ ਉਹ ਲਗਾਤਾਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਉਹ ਯੂਜ਼ ਕਰਦੇ ਆ, ਉਸ ਕਰਕੇ ਇਹ ਇੱਕ ਲੋਕਾਂ ਦੀ ਜਿਹੜੀ ਇੱਕ ਮੈਂਟਲ ਕੰਡੀਸ਼ਨਿੰਗ ਜਿਹੜੀ ਹੈਗੀ ਆ ਉਹ ਵੀ ਉਸ ਤਰੀਕੇ ਨਾਲ ਹੋ ਚੁੱਕੀ ਹੈਗੀ ਆ ਕਿ ਲੋਕ ਜਿਹੜਾ ਕਿ ਆਮ ਤੌਰ ਤੇ ਸੱਤਾਧਾਰੀ ਪਾਰਟੀ ਦੇ ਨਾਲ ਹੀ ਚੱਲਦੇ ਹੈਗੇ ਆ। ਉਹਦੇ ਕੁਝ ਅਪਵਾਦ ਹੈਗੇ ਆ, ਬਟ ਨਾਰਮਲੀ ਜਿਹੜਾ ਹੈਗਾ ਸੱਤਾ ਪਾਰਟੀ, ਸੱਤਾਧਾਰੀ ਪਾਰਟੀ ਜਿਹੜੀ ਹੈਗੀ ਉਹੀ ਇਲੈਕਸ਼ਨ ਜਿੱਤਦੀ ਹੈ।
ਕੁੱਲ ਮਿਲਾ ਕੇ ਤੁਸੀਂ ਇਹ ਕਹਿ ਰਹੇ ਹੋ ਕਿ ਪੰਜਾਬ ਦੇ ਸਿਆਸੀ ਇਤਿਹਾਸ ਮੁਤਾਬਕ ਹੀ ਇਹ ਨਤੀਜਾ ਆਇਆ, ਤੇ ਨਾਲ ਹੀ ਤੁਸੀਂ ਇੱਕ ਹੋਰ ਇਸ਼ਾਰਾ ਕੀਤਾ ਕਿ ਲੋਕਾਂ ਦੀ ਕੰਡੀਸ਼ਨ ਹੋ ਗਈ ਹੈ। ਇਹਦਾ ਮਤਲਬ ਮੈਂ ਸਮਝਾਂ ਕਿ ਲੋਕ ਪ੍ਰੈਕਟੀਕਲ ਹੋ ਗਏ, ਉਹਨਾਂ ਨੂੰ ਪਤਾ ਕਿ ਹੁਣ ਸਾਲ ਡੇਢ ਸਾਲ ਹੈਗਾ ਜਿਹੜਾ ਇਹਨਾਂ ਤੋਂ ਕੰਮ ਲੈ ਲਓ, ਉਸ ਤੋਂ ਬਾਅਦ ਦੇਖਾਂਗੇ ਅੱਗੇ ਕੀ ਕਰਨਾ।
ਬਿਲਕੁਲ ਬਿਲਕੁਲ।
ਸਰ, ਇਹ ਕਾਰਨ ਕਿਉਂ ਹੈ? ਇਹ ਕਾਰਨ ਇਸ ਲਈ ਹੈ ਕਿ ਲੋਕਾਂ ਨੂੰ ਇਹ ਸਮਝ ਆ ਗਿਆ ਕਿ ਕਿਸੇ ਹੋਰ ਧਿਰ ਦਾ ਐਮਐਲਏ ਜਦੋਂ ਹੁੰਦਾ ਉਦੋਂ ਸਾਡੇ ਕੰਮ ਨਹੀਂ ਹੁੰਦੇ, ਕਿ ਵਾਕਈ ਇਦਾਂ ਹੋ ਰਿਹਾ ਜਾਂ ਲੋਕ ਇਹ ਸੋਚ ਰਹੇ ਆ? ਸਰ,
ਇਹ ਨਾਰਮਲੀ ਵੇਖੋ ਪੰਜਾਬ ਦਾ ਜੋ ਇੱਕ ਪੋਲੀਟੀਕਲ ਸਿਸਟਮ ਹੈਗਾ ਇਹ ਮਤਲਬ ਵਿਨਰ ਟੇਕਸ ਆਲ ਵਾਲਾ ਸਿਸਟਮ ਹੈਗਾ। ਇਹ ਖਾਸ ਕਰਕੇ ਜਦੋਂ ਤੋਂ ਹਲਕਾ ਇੰਚਾਰਜ ਦਾ ਸਿਸਟਮ ਜਿਹੜਾ ਹੈਗਾ ਮਤਲਬ ਅਕਾਲੀ ਦਲ ਵੇਲੇ ਵੈਸੇ ਸਟਾਰਟ ਹੋਇਆ ਸੀਗਾ, ਉਸ 'ਚ ਆਪਾਂ ਦੇਖਦੇ ਹਾਂ ਕਿ ਆਮ ਤੌਰ ਤੇ ਜਿਹਦੀ ਵੀ ਸਰਕਾਰ ਹੁੰਦੀ ਹੈ ਜਿਹੜਾ ਉੱਥੇ ਉਹਦਾ ਨੁਮਾਇੰਦਾ ਹੈਗਾ ਉਸ ਹਲਕੇ ਦੇ ਵਿੱਚ, ਚਾਹੇ ਉਹ ਜਿੱਤਿਆ ਹੋਵੇ ਐਮਐਲਏ ਹੋਵੇ ਤੇ ਚਾਹੇ ਉਹ ਬੇਸ਼ੱਕ ਦੀ ਉਹ ਇਲੈਕਸ਼ਨ ਹਾਰਿਆ ਵੀ ਹੋਵੇ, ਆਮ ਤੌਰ ਤੇ ਸਾਰੀ ਪਾਵਰ ਜਿਹੜੀ ਹੈਗੀ ਉਹਦੇ ਕੋਲ ਹੀ ਹੁੰਦੀ ਹੈ। ਉਹਦੇ ਕਹਿਣ ਦੇ ਉੱਪਰ ਹੀ ਜਿਹੜੇ ਲੋਕਾਂ ਦੇ ਰੂਟੀਨ ਦੇ ਕੰਮ ਹੈਗੇ ਆ, ਚਾਹੇ ਉਹ ਗਲੀਆਂ ਨਾਲੀਆਂ ਬਣਵਾਉਣੀਆਂ ਉਹਨਾਂ ਨੇ ਜਾਂ ਕੋਈ ਡਿਵੈਲਪਮੈਂਟ ਦੇ ਕੰਮ ਕਰਾਉਣੇ ਆ ਜਾਂ ਉਹਨਾਂ ਦੇ ਥਾਣੇ ਕਚਹਿਰੀਆਂ ਦੇ ਜਿਹੜੇ ਕੰਮ ਹੈਗੇ ਆ, ਉਹ ਤਕਰੀਬਨ ਸੱਤਾਧਾਰੀ ਪਾਰਟੀ ਦੇ ਅਨੁਸਾਰ ਹੀ ਹੁੰਦੇ ਆ, ਉਹਦੀ ਉਹਦੀ ਮਰਜ਼ੀ ਦੇ ਨਾਲ ਹੀ ਹੁੰਦੇ ਆ। ਚਾਹੇ ਉਹ ਡੀਸੀ ਆ, ਚਾਹੇ ਉਹ ਐਸਡੀਐਮ ਹੈਗੇ ਆ, ਚਾਹੇ ਉਹ ਡੀਐਸਪੀ ਹੈਗੇ ਆ, ਚਾਹੇ ਐਸਐਚਓ ਹੈਗੇ ਆ, ਉਹ ਸੱਤਾਧਾਰੀ ਪਾਰਟੀ ਦੀ ਗੱਲ ਮੰਨਦੇ ਆ। ਸੋ ਉਹ ਇੱਕ ਤਰ੍ਹਾਂ ਦਾ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਹੈਗੀਆਂ, ਪਹਿਲਾਂ ਕਾਂਗਰਸ ਵੇਲੇ ਕਾਂਗਰਸ ਦੇ, ਅਕਾਲੀਆਂ ਵੇਲੇ ਅਕਾਲੀ ਤੇ ਹੁਣ ਆਪ ਵੇਲੇ।